ਵੇ ਮੈਂ ਅੱਡ ਦੇ ਖੁਦਾ ਦੇ ਅੱਗੇ ਪੱਲਾਂ, ਵੇ ਮੈਂ ਅੱਡ ਦੇ ਖੁਦਾ ਦੇ ਅੱਗੇ ਪੱਲਾਂ। ਚੰਨਾਂ ਮੈਂ ਤੇਰੀ ਖੈਰ ਮੰਗਦੀ, ਖੈਰ ਮੰਗਦੀ, ਮੈਂ ਤੇਰੀ ਖੈਰ ਮੰਗਦੀ। ਚੰਨਾਂ ਮੈਂ ਤੇਰੀ ਖੈਰ ਮੰਗਦੀ, ਚੰਨਾਂ ਮੈਂ ਤੇਰੀ ਖੈਰ ਮੰਗਦੀ। ਅੱਖੀਆਂ ਮਿਲਾ ਕੇ ਹੁਣ ਮੁੱਖ ਨਾ ਤੂੰ ਮੋੜ ਵੇ, ਜਿੱਧਰ ਨੂੰ ਦੇਖਾਂ ਤੇਰਾ ਦਿਸੇ ਮੈਨੂੰ ਮੂੰਹ ਵੇ। ਅੱਖੀਆਂ ਮਿਲਾ ਕੇ ਹੁਣ ਮੁੱਖ ਨਾ ਤੂੰ ਮੋੜ ਵੇ, ਤੇਰੇ ਬਿਨਾਂ ਮੈਨੂੰ ਕਿਸੇ ਚੀਜ਼ ਦੀ ਨਾ ਲੋੜ ਵੇ। ਦੇ ਦੇ ਪਿਆਰ ਦੀ ਨਿਸ਼ਾਨੀ ਮੈਨੂੰ ਅੱਲਾ, ਦੇ ਦੇ ਪਿਆਰ ਦੀ ਨਿਸ਼ਾਨੀ ਮੈਨੂੰ ਅੱਲਾ। ਚੰਨਾਂ ਮੈਂ ਤੇਰੀ ਖੈਰ ਮੰਗਦੀ, ਖੈਰ ਮੰਗਦੀ, ਮੈਂ ਤੇਰੀ ਖੈਰ ਮੰਗਦੀ। ਚੰਨਾਂ ਮੈਂ ਤੇਰੀ ਖੈਰ ਮੰਗਦੀ, ਚੰਨਾਂ ਮੈਂ ਤੇਰੀ ਖੈਰ ਮੰਗਦੀ।